ਤੁਸੀਂ ਉਹਦਾ ਅੰਦਾਜ਼ ਵੇਖਿਆ ਅੰਮ੍ਰਿਤਪਾਲ ਦਾ? ਮੈਂ ਤੇ ਵੇਖਿਆ ਉਹਦਾ ਅੰਦਾਜ਼, ਅੱਖ 'ਚ ਅੱਖ ਪਾ ਕੇ ਗੱਲ ਕਰਨੀ, ਤੇਰ ਤਰਾਜ, ਹਰ ਗੱਲ ਦਾ ਜਵਾਬ ਮੌਕੇ ਸਿਰ ਦੇਣਾ। ਇਹੋ ਜਿਹਾ ਲੀਡਰ ਹੀ ਤਾਂ ਸਾਨੂੰ ਚਾਹੀਦਾ।
ਸਤਾਈ ਦੇ ਵਿੱਚ ਸੋਚਿਆ ਜਾ ਸਕਦਾ ਆ ਸਿੱਖ ਸਿਆਸਤ ਦੇ
ਸੋਚਿਆ ਕੀ ਲੱਗਦਾ, ਸੋਚ ਲਿਆ ਵੀ ਆਪਾਂ ਪੰਜਾਬ ਦੀ ਫਿਜ਼ਾ ਬਦਲਣੀ ਆ।
ਆਪਣੇ ਆਪ ਨੂੰ ਪੰਥਕ ਕਹਿਣ ਵਾਲੀ ਪਾਰਟੀ ਜਿਹੜੀ ਆ, ਉਹਨਾਂ ਦੇ ਵੱਲੋਂ ਕੈਂਡੀਡੇਟ ਖੜਾ ਕੀਤਾ ਜਾਂਦਾ।
ਇਹ ਦਿੱਲੀ ਦੇ ਦੱਲੇ ਆ, ਉਹਨਾਂ ਨਾਲ ਕਿੱਲੇ ਨਾਲ ਬੱਝੇ ਹੋਏ ਆ, ਚਾਹੇ ਆਪ ਵਾਲੇ ਹੋਣ। ਜਦੋਂ ਮੇਰੀ ਕੰਪੇਨ ਸੀਗੀ ਤਾਂ ਇਹਨਾਂ ਨੇ ਬੀਬੀ ਜੰਗੀਰ ਕੌਰ ਨੂੰ ਬਰਾਬਰ ਲਿਆ ਕੇ ਖੜਾ ਕੀਤਾ, ਨਾ ਉਹ ਜਿੱਤੀ ਨਾ ਮੈਨੂੰ ਜਿੱਤਣ ਦਿੱਤਾ।
ਜੀ ਬਿਲਕੁਲ ਬਿਲਕੁਲ।
ਤਵਾੜੀ ਦੀ ਰਿਪੋਰਟ ਤਾਂ ਤੀਹ ਸਾਲ ਤੇਰੇ ਬਾਪੂ ਨੇ ਦੱਬ ਕੇ ਰੱਖੀ, ਤੇ ਹੁਣ ਤੁਹਾਨੂੰ ਕਿਵੇਂ ਗੁਰਦੇਵ ਸਿੰਘ ਕੌਂਕੇ ਯਾਦ ਆ ਗਿਆ?
ਹੂੰ
ਤੇ ਜਸਵੰਤ ਸਿੰਘ ਖਾਲੜੇ ਦੀ ਗੱਲ ਕਰੋ, ਜਿਹੜਾ ਤੁਹਾਡਾ ਸੈਕਟਰੀ ਸੀਗਾ ਹਿਊਮਨ ਰਾਈਟਸ ਦਾ, ਉਹਦੇ ਲਈ ਮੈਨੂੰ ਇੱਕ ਵੀ ਜਵਾਬ ਦੇ ਦਿਓ, ਇੱਕ ਵੀ ਐਡੀ ਕਟਿੰਗ ਵਿਖਾ ਦਿਓ ਵੀ ਸ਼੍ਰੋਮਣੀ ਅਕਾਲੀ ਦਲ ਨੇ ਕੋਈ ਬਿਆਨ ਹੀ ਦਿੱਤਾ ਹੋਵੇ, ਕੰਮ ਤੇ ਛੱਡੋ।
ਹੂੰ ਬਿਲਕੁਲ। ਹੂੰ ਹੂੰ
ਤਿੰਨ ਤਿੰਨ ਬੱਚੇ, ਤਿੰਨੇ ਤਿੰਨੇ ਸ਼ਹੀਦ, ਉਹ ਇਹਨੂੰ ਸੁਖਬੀਰ ਬਾਦਲ ਨੂੰ ਹਿਸਾਬ ਦੇਣਾ ਪੈਣਾ। ਤੇਰੇ ਪਾਪੇ ਦੇ ਰਾਜ 'ਚ ਹੋਇਆ ਸਾਰਾ ਕੁਛ ਇਹ, ਤੇ ਤੂੰ ਬੇਅਦਬੀਆਂ ਕਰਾ ਲਈਆਂ। ਤੂੰ ਜੋ ਤੂੰ ਹੁਣ ਵੀ ਤੂੰ ਸਮਝਦਾ ਕਿ ਪੰਥ ਮੇਰੇ ਨਾਲ, ਤੈਨੂੰ ਤੇ ਇਹੋ ਹੀ ਸਤਾਈ ਜਾ ਰਿਹਾ ਕਿ ਇਹਨਾਂ ਦੀ ਰਾਜ ਆ ਜਾਣ ਦਿਓ, ਪੰਥ ਦਾ ਸਾਡਾ ਰਾਜ ਆ ਜਾਣ ਦਿਓ।
ਹੂੰ
ਉਹ ਨਹੀਂ ਆਉਣਾ, ਭੁੱਲ ਜਾ ਤੂੰ।
ਜੇਕਰ ਭਾਈ Amritpal Singh ਜਿੱਤਦੇ ਨੇ, ਲੱਗਦਾ ਕਿ ਕਿਤੇ ਨਾ ਕਿਤੇ ਆਪਣੀ ਜਿੱਤ ਵੀ ਉੱਥੇ ਮਹਿਸੂਸ ਕਰੋਗੇ?
ਹਾਂਜੀ, ਨਹੀਂ, ਮੈਂ ਹੁਣ ਇਹ ਕਹਿਣਾ ਨਹੀਂ ਚਾਹੁੰਦੀ, ਇਹ ਐਵੇਂ ਆਪਣੀ ਵਡਿਆਈ ਹੁੰਦੀ ਆ।
ਜੀ।
ਤੇ ਕਈ ਥਾਵਾਂ ਤੇ ਮੈਨੂੰ ਲੋਕ ਕਹਿੰਦੇ ਆ ਵੀ ਸਾਨੂੰ ਦੋ ਐਮਪੀ ਮਿਲਣ ਵਾਲੇ ਆ। ਐਮਪੀ ਹੋਣਾ ਕੋਈ ਵੱਡੀ ਗੱਲ ਨਹੀਂ ਹੈ ਵੀ ਜੇ ਮੈਨੂੰ ਨਹੀਂ ਉਹ ਮੌਕਾ ਮਿਲਿਆ, ਪਰ ਤੁਹਾਡੇ ਸਾਹਮਣੇ ਜੋ ਸਤਿਕਾਰ ਮੈਨੂੰ ਸੰਗਤ ਦੇ ਰਹੀ ਹੈ, ਉਹ ਕਿਸੇ ਐਮਪੀ ਨੂੰ ਮਿਲਦਾ ਨਹੀਂ ਹੈ।
ਹੂੰ ਬਾਈ ਦੀਪ ਸਿੱਧੂ ਸਿੱਧੂ ਹੋਰੀ ਕਹਿੰਦੇ ਹੁੰਦੇ ਸੀ ਕਿ ਕਲਾ ਵਰਤੂਗੀ, ਤਾਂ ਲੱਗਦਾ ਕਿ ਅੱਜ ਉਹ ਚੀਜ਼ ਹੋ ਰਹੀ ਹੈ, ਕਲਾ ਵਰਤ।
ਜਦੋਂ ਨਸਲਕੁਸ਼ੀ ਹੋ ਰਹੀ ਸੀ ਤੇ ਲਾਸ਼ਾਂ ਦੀਆਂ ਲਾਸ਼ਾਂ ਵਿਛ ਰਹੀਆਂ, ਤੇ ਸਰਦਾਰ ਜਸਵੰਤ ਸਿੰਘ ਆ ਗਏ, ਇੰਗਲੈਂਡ ਤੋਂ ਚੱਲ ਕੇ ਆ ਗਏ।
ਹੂੰ ਬਿਲਕੁਲ ਬਿਲਕੁਲ।
ਤੇ ਜੇ ਹੁਣ ਅੰਮ੍ਰਿਤਪਾਲ ਦੁਬਈ ਤੋਂ ਚੱਲ ਕੇ ਆ ਗਏ, ਉਹਨੇ ਪਹਿਲਾਂ ਅੰਮ੍ਰਿਤ ਛਕਿਆ, ਫਿਰ ਛਕਾਇਆ, ਫਿਰ ਵੀਰਾਂ ਕੱਢੀਆਂ, ਉਹ ਕਿਤੇ ਇਲੈਕਸ਼ਨ ਲੜਨ ਥੋੜ੍ਹੀ ਆਇਆ ਇੱਥੇ।
ਹੂੰ ਹੂੰ ਕਹਿੰਦੇ ਅਸੀਂ ਵੀ ਤਾਂ ਐਨਐਸਏ ਭੁਗਤੀ ਆ, ਦਸ ਦਸ ਸਾਲ ਦੀ ਅਸੀਂ ਐਨਐਸਏ ਭੁਗਤੀ ਆ, ਐਡੀ ਕੋਈ ਵੱਡੀ ਗੱਲ ਨਹੀਂ ਹੈਗੀ ਐਨਐਸਏ ਕਹਿੰਦੇ।
ਉਹਨੇ ਟਿਕਟ ਲੈ ਲਈ ਕਿ ਮੈਂ ਇਹ ਮੋਰਚਾ ਜਿਹੜਾ ਲੱਗਾ ਹੋਇਆ ਬੰਦੀ ਸਿੰਘਾਂ ਦਾ ਔਰ ਇੱਥੇ ਲੱਗਾ ਸੀਗਾ ਪਰਿਵਾਰਾਂ ਦਾ, ਵੀ ਇਹਦਾ ਜਿਹੜਾ ਲਾਹਾ ਉਹ ਮੈਨੂੰ ਮਿਲ ਜੂਗਾ।
ਹਾਂਜੀ, ਪਰਿਵਾਰ। ਹੂੰ
ਉਹ ਕਈ ਵਾਰੀ ਸ਼ੂਕੇ ਦਾ ਪਾਸਾ ਪੁੱਠਾ ਪੈ ਜਾਂਦਾ, ਸ਼ੂਕੇ ਦਾ ਪਾਸਾ ਪੁੱਠਾ ਪੈ ਗਿਆ।
ਸਤਿ ਸ਼੍ਰੀ ਅਕਾਲ, rmb television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਲੋਕ ਸਭਾ ਸੀਟਾਂ ਦੇ ਵਿੱਚੋਂ ਪੰਜਾਬ ਦੀ ਇੱਕ ਸੀਟ, ਪੰਜਾਬ ਦੀ ਹੌਟ ਸੀਟ ਜਿਹੜੀ ਆ ਉਹ ਬਣੀ ਹੋਈ ਹੈ ਖਡੂਰ ਸਾਹਿਬ ਦੀ ਸੀਟ, ਜਿੱਥੋਂ ਭਾਈ Amritpal Singh ਹੋਰੀ ਆਜ਼ਾਦ ਤੌਰ ਤੇ ਜਿਹੜੇ ਹੈਗੇ ਨੇ ਉਹ ਚੋਣ ਲੜ ਰਹੇ ਨੇ। ਬੀਬੀ ਖਾਲੜਾ ਜੀ ਪਿਛਲੇ ਦਿਨਾਂ ਤੋਂ ਉਹਨਾਂ ਦੇ ਜਿਹੜਾ ਹੈਗਾ ਚੋਣ ਪ੍ਰਚਾਰ ਦੇ ਵਿੱਚ ਸ਼ਾਮਲ ਹੋ ਰਹੇ ਨੇ। ਬੀਬੀ ਜੀ ਸਾਡੇ ਨਾਲ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰ ਲਈਏ, ਉਸ ਤੋਂ ਬਾਅਦ ਅਗਲੀ ਗੱਲ ਵੱਲ ਵਧਾਂਗੇ। ਬੀਬੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬੀਬੀ ਜੀ, ਚੋਣ ਪ੍ਰਚਾਰ ਦੀ ਜੇ ਗੱਲ ਕਰਾਂ ਸਭ ਤੋਂ ਪਹਿਲਾਂ ਤਾਂ ਕਿਸ ਤਰ੍ਹਾਂ ਦੇ ਨਾਲ ਚੱਲ ਰਿਹਾ?
ਨਹੀਂ ਜੀ, ਚੋਣ ਪ੍ਰਚਾਰ ਤੇ ਚੋਣ ਪ੍ਰਚਾਰ ਹੀ ਹੁੰਦੇ, ਰਿਜ਼ਲਟ ਤਾਂ ਰਿਜ਼ਲਟ ਤੋਂ ਬਾਅਦ ਆਉਂਦੇ ਆ।
ਜੀ।
ਤੇ ਪਰ ਸਾਨੂੰ ਬਹੁਤ ਭਰਪੂਰ ਹੁੰਗਾਰਾ ਮਿਲ ਰਿਹਾ ਇਸ ਵੇਲੇ।
ਇਸ ਵੇਲੇ
ਤੇ ਬਈ ਜਿੱਤ ਹਾਰ ਦਾ ਕੋਈ ਕਈ ਵਾਰੀ ਮਸਲਾ ਓਨਾ ਨਹੀਂ ਹੁੰਦਾ ਜਿੰਨਾ ਲੋਕਾਂ ਦੇ ਪਿਆਰ ਦਾ, ਸਤਿਕਾਰ ਦਾ ਮਸਲਾ ਹੁੰਦਾ।
ਹੂੰ ਹੂੰ ਬੀਬੀ ਜੀ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ ਆਪਣੇ ਆਪ ਨੂੰ ਪੰਥਕ ਕਹਿਣ ਵਾਲੀ ਪਾਰਟੀ ਜਿਹੜੀ ਆ ਉਹਨਾਂ ਦੇ ਵੱਲੋਂ ਕੈਂਡੀਡੇਟ ਖੜਾ ਕੀਤਾ ਜਾਂਦਾ? ਉਹ ਹਾਲਾਂਕਿ ਪੰਥ ਕਹਿੰਦੇ ਨੇ, ਕੌਮ ਦੀ ਗੱਲ ਕਰਦੇ ਨੇ ਕਿ ਅਸੀਂ ਪੰਥ ਦੀ ਗੱਲ ਅਸੀਂ ਕਰਦੇ ਹਾਂ, ਸਿੱਖ ਕੌਮ ਦੀ ਗੱਲ ਕਰਦੇ ਨੇ, ਪਰ ਦੂਸਰੇ ਪਾਸੇ ਜੇਕਰ ਇਹ ਲਾਰਾ ਦੇਖੀਏ, ਕਾਫਲਾ ਦੇਖੀਏ, ਸ਼ਾਇਦ ਇਹ ਬਿਨਾਂ ਬੁਲਾਇਆ ਆਇਆ ਹੋਇਆ, ਕਿਸੇ ਨੇ ਕਿਹਾ ਨਹੀਂ ਕਿ ਤੁਸੀਂ ਆਓ, ਤਾਂ ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ? ਤੁਹਾਨੂੰ ਨਹੀਂ ਲੱਗਦਾ ਕਿ ਕਿਤੇ ਨਾ ਕਿਤੇ ਇੱਧਰ ਵੋਟਾਂ ਟੁੱਟਣਗੀਆਂ?
ਵੇਖੋ ਜੀ, ਪੰਥ ਦੇ ਵਿੱਚ ਇਹ ਲੋਕ ਟਕਰਾਓ ਪੈਦਾ ਕਰ ਰਹੇ ਆ।
ਹੂੰ
ਇਹ ਦਿੱਲੀ ਦੇ ਦੱਲੇ ਆ, ਉਹਨਾਂ ਨਾਲ ਕਿੱਲੇ ਨਾਲ ਬੱਝੇ ਹੋਏ ਆ, ਤੇ ਇਹ ਕਰ ਹੀ ਨਹੀਂ ਸਕਦੇ ਇਹ ਕਿ ਵੀ ਉਹ ਪੰਥ ਦੇ ਭਲੇ ਦੀ ਕੋਈ ਗੱਲ ਕਰ ਸਕਣ।
ਜੀ ਹੂੰ ਹੂੰ
ਉਦਾਹਰਨ ਦੇ ਤੌਰ ਤੇ ਜਦੋਂ ਮੇਰੀ ਕੰਪੇਨ ਸੀਗੀ ਤਾਂ ਇਹਨਾਂ ਨੇ ਬੀਬੀ ਜੰਗੀਰ ਕੌਰ ਨੂੰ ਬਰਾਬਰ ਲਿਆ ਕੇ ਖੜਾ ਕੀਤਾ, ਨਾ ਉਹ ਜਿੱਤੀ ਨਾ ਮੈਨੂੰ ਜਿੱਤਣ ਦਿੱਤਾ।
ਜੀ ਬਿਲਕੁਲ ਬਿਲਕੁਲ ਜੀ ਬਿਲਕੁਲ ਬਿਲਕੁਲ
ਠੀਕ ਹੈ, ਪੰਥ ਦੇ ਵਿੱਚ ਇੱਕ ਪਾੜਾ ਪੈ ਗਿਆ।
ਬਿਲਕੁਲ।
ਉਸ ਤੋਂ ਬਾਅਦ ਵੀ ਇਹ ਜਿਹੜਾ ਮੈਂ ਤੁਹਾਨੂੰ ਕਹਿ ਤਾ ਕਿ ਇਹ ਜਿਹੜੀ ਪੰਥ ਤੇ ਪੰਜਾਬ ਜਿਹੜਾ ਗੁਰੂਆਂ ਵਾਲਾ ਪੰਥ ਹੈ ਉਹ ਆ ਚੱਲ ਰਿਹਾ ਸਾਡੇ ਨਾਲ, ਤੇ ਜਿਹੜਾ ਇਹਨਾਂ ਦਾ ਪੰਥ ਹੈ ਉਹ ਅੱਜ ਕੱਲ੍ਹ ਪੈਲਸਾਂ ਦੇ ਵਿੱਚ ਮੀਟਿੰਗ ਕਰ ਰਿਹਾ।
ਹੂੰ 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 ਬਿਲਕੁਲ ਬਿਲਕੁਲ
ਤੁਸੀਂ ਨੋਟ ਕੀਤਾ ਹੋਣਾ ਕਿ ਉਹ ਹੁਣ ਪੈਲਸਾਂ ਦੇ ਵਿੱਚ ਆ ਗਿਆ ਮੀਟਿੰਗਾਂ ਕਰਨ ਦੇ ਲਈ।
ਹੂੰ ਹੂੰ
ਤੇ ਪੰਥ ਦਾ ਤਾਂ ਖੁੱਲ੍ਹਾ ਸੱਦਾ ਹੁੰਦਾ, ਵਿਚਾਰਧਾਰਾ ਹੁੰਦੀ ਹੈ ਕੋਈ, ਉਹ ਤੇ ਸੜਕਾਂ 'ਤੇ ਆ ਕੇ ਆਪਣੀ ਗੱਲ ਕਹਿ ਸਕਦਾ ਹੁੰਦਾ।
ਹੂੰ ਹੂੰ ਹੂੰ
ਤੇ ਜਿੱਥੋਂ ਤੱਕ ਇਹਨਾਂ ਨੇ ਹੁਣ ਭਾਈ ਅੰਮ੍ਰਿਤਪਾਲ ਲਈ ਇਹਨਾਂ ਨੇ ਇੱਕ ਵਿਰਸਾ ਸਿੰਘ ਵਲਟੋਹਾ ਨੂੰ ਲੈ ਆਂਦਾ, ਹੁਣ ਉਹਨਾਂ ਦੀ ਆਈਡੀਓਲੋਜੀ ਤਾਂ ਉਹਨਾਂ ਤੋਂ ਹੀ ਪੁੱਛੀ ਜਾ ਸਕਦੀ ਹੈ, ਪਰ ਅਸੀਂ ਲੋਕ ਹਾਂ ਜਿਹੜੇ, ਅਸੀਂ ਪੰਜਾਬ ਦਾ ਭਲਾ ਚਾਹੁਣ ਵਾਲੇ ਹਾਂ।
ਹੂੰ ਹੂੰ ਬਿਲਕੁਲ ਬਿਲਕੁਲ ਹੂੰ ਹੂੰ ਹੂੰ
ਸਾਡਾ ਦਿੱਲੀ ਨਾਲ ਕੋਈ ਟਕਰਾਅ ਵੀ ਨਹੀਂ ਇਸ ਵੇਲੇ।
ਹੂੰ
ਜਦੋਂ ਟਕਰਾਅ ਕਿਤੇ ਹੋਊਗਾ ਤੇ ਵਿਚਾਰਾਂ ਦਾ ਹੀ ਹੁੰਦਾ।
ਬਿਲਕੁਲ।
ਤੇ ਜਿਹੜਾ ਉਹਨਾਂ ਦਾ ਇੱਕ ਲਾਲਚ ਹੈ ਉਹਨਾਂ ਦਾ ਕੋਈ ਵੀ ਦਿੱਲੀ ਸਾਨੂੰ ਕੋਈ ਕੁਰਸੀਆਂ ਵੰਡ ਦੂ ਜਾਂ ਕੋਈ ਹੋ ਜੂ, ਉਹ ਸਾਡੇ ਵਿੱਚ ਭਾਵਨਾ ਹੀ ਨਹੀਂ ਆਈ।
ਹੂੰ ਹੂੰ ਤੁਹਾਨੂੰ ਲੱਗਦਾ ਵੀ ਉਹ ਲਾਲਚ ਕਰਕੇ ਇਹ ਸਭ ਕਰ ਰਿਹਾ ਟਕਰਾਅ?
ਬਿਲਕੁਲ, ਮੈਂ ਕਿਹਾ ਸਾਡੇ 'ਚ ਉਹ ਭਾਵਨਾ ਹੈ ਨਹੀਂ, ਉਹਨਾਂ 'ਚ ਇਹ ਭਾਵਨਾ ਹੈ ਵੀ ਜੇ ਇੱਕ ਵੀ ਸੀਟ ਉਹ ਜਿੱਤ ਜਾਣ, ਅਬਲੀ ਤਾਂ ਜਿੱਤਦੇ ਕੋਈ ਨਹੀਂ, ਜੇ ਜਿੱਤ ਜਾਣ ਤੇ ਉਹ ਜਿੱਤ ਕੇ ਆਪ ਜਾਣਗੇ ਉਹਨਾਂ ਦੇ ਘਰੇ ਫੜਾਉਣ ਭਾਜਪਾ ਵਾਲਿਆਂ ਦੇ ਵੀ ਆਹ ਲਓ ਜੀ ਇੱਕ ਸੀਟ ਸਾਡੀ ਜਿੱਤ ਗਈ।
ਹੂੰ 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 ਹੂੰ
ਵੱਡਾ ਬਾਦਲ ਸਾਹਿਬ ਦੇ ਹੁੰਦਿਆਂ ਤਾਂ ਇਹ ਉਹਨੇ ਪਾਲਿਸੀ ਰੱਖੀ ਸੀ ਕਿ ਪਰਿਵਾਰ ਨੂੰ ਹੀ ਪਾਲਣਾ ਬਈ।
ਹੂੰ
ਉਹਨੇ ਤੁਹਾਨੂੰ ਪਤਾ ਹੈ, ਯਾਦ ਹੋਊਗਾ, ਮੈਨੂੰ ਤੇ ਯਾਦ ਹੈ ਜਦੋਂ ਲਾਲਪੁਰਾ ਸਾਹਿਬ ਨੂੰ ਇੱਕ ਇਲੈਕਸ਼ਨ ਲੜਾਈ ਸੀਗੀ ਤੇ ਮੁੜ ਕੇ ਜਦੋਂ ਮੰਤਰੀ ਬਣਨ ਦਾ ਵੇਲਾ ਹੋਇਆ, ਕਿਉਂਕਿ ਉਹ ਬਹੁਤ ਸੀਨੀਅਰ ਸੀਗੇ, ਤਾਂ ਉਹਨਾਂ ਨੇ ਉੱਥੇ ਜਾ ਕੇ ਬੀਬੀ ਹਰਸਿਮਰਤ ਲਈ ਮੰਗ ਲਈ ਕੁਰਸੀ।
ਹੂੰ ਬਿਲਕੁਲ ਹੂੰ ਹੂੰ ਹੂੰ
ਤਾਂ ਤੁਹਾਨੂੰ ਯਾਦ ਹੋਵੇਗਾ ਕਿ ਦੋ ਤਿੰਨਾਂ ਚੌਂ ਦਿਨਾਂ 'ਚ ਹੀ ਲਾਲਪੁਰਾ ਸਾਹਿਬ ਨੇ ਰਿਜ਼ਾਈਨ ਕਰਤਾ ਸੀ ਉਸ ਸੀਟ ਤੋਂ।
ਹੂੰ ਬਿਲਕੁਲ।
ਇਹ ਇੱਕ ਟਕਰਾਅ ਹੈ ਪੰਥ ਦਾ ਵੀ ਲਾਲਚੀ ਲੋਕ ਹੈ ਕਿ ਜਿਹੜੇ ਪੰਥ ਭਲਾਈ ਲਈ ਕੰਮ ਕਰਦੇ ਆ।
ਹੂੰ ਹੂੰ
ਅੱਜ ਕੱਲ੍ਹ ਵੀ ਇਹੋ ਹੀ ਚੱਲ ਰਿਹਾ ਵੀ ਇਹਨਾਂ ਨੂੰ ਇੰਨਾ ਕੁਰਸੀ ਦਾ ਲਾਲਚ ਪੈ ਗਿਆ ਵੀ ਕੁਰਸੀ ਤੋਂ ਬਿਨਾਂ ਰਹਿ ਹੀ ਨਹੀਂ ਸਕਦੇ।
ਹੂੰ ਤੁਹਾਨੂੰ ਕੀ ਲੱਗਦਾ ਇਹ ਚੀਜ਼ਾਂ ਜਾਣਬੁੱਝ ਕੇ ਕੀਤੀਆਂ ਜਾ ਰਹੀਆਂ ਨੇ?
ਹਾਂਜੀ, ਤੇ ਜਾਣਬੁੱਝ ਕੇ। ਜਾਂ ਤੁਸੀਂ ਉਹਨਾਂ ਨੂੰ ਪੁੱਛੋ ਵੀ ਤੁਹਾਡੀ ਆਈਡੀਓਲੋਜੀ ਕੀ ਹੈ।
ਹੂੰ
ਗੁਰੂ ਗੁਰੂ ਪੰਥ ਤਾਂ ਜਿਹੜਾ ਉਹ ਕਿਹੜਾ ਸਿਧਾਂਤ ਹੈ ਉਹਨਾਂ ਦਾ, ਤਾਂ ਸਰਬੱਤ ਦੇ ਭਲੇ ਦਾ ਸਿਧਾਂਤ ਹੈ।
ਹੂੰ
ਉਹਨਾਂ ਦੇ ਵਿੱਚ ਤਾਂ ਕੋਈ ਵਿਤਕਰਾ ਨਹੀਂ ਆ, ਉਹਨਾਂ ਦੇ ਵਿੱਚ ਤਾਂ ਕੋਈ ਇਹੋ ਜਿਹਾ ਮਸਲਾ ਹੀ ਨਹੀਂ ਹੈਗਾ ਵੀ ਨਾ ਊਚ ਦਾ ਨਾ ਨੀਚ ਦਾ, ਸਾਰੀ ਸਰਬੱਤ ਦਾ ਭਲਾ, ਲੰਗਰ ਲਾਉਣੇ, ਕੋਈ ਵਿਤਕਰਾ ਨਾ ਕਰਨਾ।
ਹੂੰ ਹੂੰ ਹੂੰ
ਅਸੀਂ ਤਾਂ ਸਮਝਦੇ ਹਾਂ ਕਿ ਗੁਰੂ ਦਾ ਸਿਧਾਂਤ, ਗੁਰਬਾਣੀ ਦਾ ਸਿਧਾਂਤ, ਮੈਂ ਆਪਦੀ ਇਲੈਕਸ਼ਨ 'ਚ ਵੀ ਕਿਹਾ ਸੀ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਚੋਣ ਮੈਨੀਫੈਸਟੋ ਮੰਨਦੇ ਹਾਂ, ਹਰ ਬਿਮਾਰੀ ਦਾ ਇਲਾਜ ਉਹਦੇ ਵਿੱਚ ਹੈਗਾ।
ਹੂੰ ਹੂੰ ਹੂੰ
ਤੇ ਅਸੀਂ ਕੋਈ ਵੀ ਪੰਥ ਦੇ ਜੋ ਗੁਰੂ ਗ੍ਰੰਥ ਸਾਹਿਬ ਦੇ ਵਿਚਾਰਧਾਰਾ ਦੇ ਕੋਈ ਗੱਲ ਉਲਟ ਹੋਵੇ, ਉਹ ਅਸੀਂ ਨਹੀਂ ਕਰਨੀ।
ਹੂੰ ਹੁਣ ਵੀ ਚੋਣ ਮੈਨੀਫੈਸਟੋ ਉਹੀ ਤੁਸੀਂ ਪ੍ਰਚਾਰ?
ਸਾਡਾ ਚੋਣ ਮੈਨੀਫੈਸਟੋ, ਹਾਂਜੀ, ਚੋਣ ਮੈਨੀਫੈਸਟੋ ਉਹੀ ਸਰਬੱਤ ਦਾ ਭਲਾ।
ਹੂੰ
ਆਹ ਜਿਹੜੀ ਗਲੀਆਂ ਨਾਲੀਆਂ ਵਾਲੀਆਂ ਗੱਲਾਂ, ਇਹ ਤਾਂ ਇੱਕ ਹਰ ਐਮ ਪੀ ਨੂੰ ਫੰਡ ਮਿਲਦੇ ਆ, ਉਹਨੇ ਉਹ ਵਰਤਣੇ ਹੁੰਦੇ ਆ ਤੇ ਖਰਚਣੇ ਹੁੰਦੇ ਆ।
ਹੂੰ
ਇਹ ਕਿਸੇ ਸਿਧਾਂਤ 'ਚ ਨਹੀਂ ਆਉਂਦੇ ਵੀ ਤੁਸੀਂ ਨਾਲੀਆਂ ਬਣਾਉਣੀਆਂ, ਤੁਸੀਂ ਗਲੀਆਂ ਬਣਾਉਣੀਆਂ। ਇੱਥੇ ਤੇ ਖਾਲਸਾ ਪੰਥ ਤੇ ਆਪਣੀਆਂ ਜਾਨਾਂ ਲਾ ਦਿੰਦਾ ਵੀ ਜਦੋਂ ਕਿਤੇ ਕੋਈ ਮਸਲਾ ਖੜਾ ਹੋ ਜਾਵੇ, ਜਦੋਂ ਕੋਈ ਕ ਕੁਰਬਾਨੀ ਦਾ ਟਾਈਮ ਹੋਵੇ ਤੇ ਲੋਕ ਅੱਗੇ ਹੋ ਕੇ ਕੁਰਬਾਨੀਆਂ ਕਰਦੇ ਆ।
ਹੂੰ ਹੂੰ
ਕਦੇ ਕਿਸੇ ਨੇ ਆਪਣੇ ਘਰ ਨਹੀਂ ਵੇਖੇ।
ਹੂੰ
ਤੁਹਾਨੂੰ ਪਤਾ ਹੈ ਵੀ ਜਿਹੜੇ ਸਿੰਘਾਂ ਨੇ ਸੰਘਰਸ਼ ਕੀਤਾ, ਉਹਨਾਂ ਦੇ ਘਰਾਂ ਵਿੱਚ ਅੱਜ ਘਾਹ ਉੱਗੇ ਹੋਏ ਆ।
ਹੂੰ
ਉਹਨਾਂ ਦੇ ਘਰ ਇਹਨਾਂ ਨੇ ਇਹਨਾਂ ਨੇ ਕੀ ਕੀਤਾ?
ਹੂੰ
ਸਭ ਤੋਂ ਪਹਿਲਾਂ ਤਾਂ ਇਹਨਾਂ ਨੇ ਜਿਹੜੀ ਇੱਕ ਕੁੱਲ ਨਾਸ਼ ਕਰਾਈ ਹੈ, ਕੁੱਲ ਨਾਸ਼ ਕਰਾਈ ਇਹਨਾਂ ਨੇ ਸਿੱਖਾਂ ਦੀ ਰਲ ਕੇ ਰਲ ਕੇ ਸੈਂਟਰ ਨਾਲ, ਤੇ ਸਾਡੀ ਨਸਲਕੁਸ਼ੀ ਹੋ ਗਈ, ਇੱਕ ਪੀੜ੍ਹੀ ਸਾਡੀ ਖਤਮ ਹੋ ਗਈ।
ਹੂੰ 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 ਜੀ ਜੀ
ਇਹ ਕੁੱਲ ਨਾਸ਼ ਕਰਾ ਵੀ ਦਿੱਤੀ ਤੇ ਫਿਰ ਪਰਦੇ ਵੀ ਪਾਉਂਦੇ ਰਹੇ। ਚਾਲੀ ਸਾਲ ਹੋ ਗਏ, ਕੀ ਕਿਸੇ ਨੂੰ ਇਨਸਾਫ ਮਿਲਿਆ?
ਹੂੰ ਹੂੰ
ਕੀ ਅਕਾਲ ਤਖਤ ਤੇ ਹੋਏ ਹਮਲੇ ਦਾ ਕੋਈ ਸੱਚ ਸਾਹਮਣੇ ਆਇਆ?
ਹੂੰ ਹੂੰ
ਕਿ ਜਿਹੜੇ ਲੋਕ ਉੱਥੇ ਚਿੱਠੀਆਂ ਲਿਖੀ ਜਾਂਦੇ ਆ, ਜਿਹੜੇ ਕਿਤਾਬਾਂ ਦੇ ਵਿੱਚ ਆ ਰਿਹਾ ਇਹਨਾਂ ਦਾ ਬਈ ਇਹਨਾਂ ਨੇ ਆਪ ਚਿੱਠੀਆਂ ਲਿਖ ਕੇ ਤੇ ਵੱਡੇ ਬਾਦਲ ਸਾਹਿਬ ਨੇ ਆਪ ਚਿੱਠੀਆਂ ਲਿਖ ਕੇ ਉਹਨਾਂ ਨੂੰ ਇਨਵਾਈਟ ਕਰਕੇ ਅਕਾਲ ਤਖਤ ਤੇ ਹਮਲਾ ਕਰਾਇਆ।
ਹੂੰ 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 ਹੂੰ
ਇਹ ਝੂਠ ਤਾਂ ਨਹੀਂ ਹੈ ਨਾ? ਆਪ ਬਾਦਲ ਉਸ ਵੇਲੇ ਕਿਸੇ ਵਿਆਹ ਫੰਕਸ਼ਨ 'ਚ ਹਾਜ਼ਰ ਹੋ ਗਿਆ, ਕਿਉਂਕਿ ਸਾਰਾ ਕੁਛ ਤੇ ਇਹਨੂੰ ਪਤਾ ਸੀਗਾ।
ਹੂੰ ਹੂੰ
ਤੇ ਜਿਹੜੇ ਕੁਛ ਬੰਦੇ ਆ ਜਿਹੜੇ ਬਹੁਤ ਜੁਝਾਰੂ ਸੀਗੇ, ਉਹ ਤੇ ਉੱਥੇ ਸ਼ਹੀਦ ਹੋ ਗਏ, ਤੇ ਜਿਹੜੇ ਕੁਛ ਵਿਰਸਾ ਸਿੰਘ ਵਲਟੋਹਾ ਵਰਗੇ ਬਾਹਰ ਵੀ ਨਿਕਲ ਆਏ।
ਹੂੰ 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 ਹੂੰ
ਤੇ ਫਿਰ ਉਹਨਾਂ ਨੂੰ ਇੰਨਾ ਲਾਲਚ ਪੈ ਗਿਆ ਗੱਦੀਆਂ ਦਾ ਕਿ ਹੁਣ ਉਹ ਇਹ ਸੋਚਦੇ ਆ ਕਿ ਸਾਡਾ ਹੀ ਹੱਕ ਬਣਦਾ ਹੈ, ਹੋਰ ਕੋਈ ਚੰਗਾ ਬੰਦਾ, ਹੋਰ ਕੋਈ ਪੰਥ ਪ੍ਰਸਤ। ਇੰਨੇ ਸ਼ਹੀਦਾਂ ਮਰੀਦਾਂ ਦੀਆਂ ਗੱਲਾਂ ਪੰਜਾਬ ਦੇ ਵਿੱਚ ਹੈਗੀਆਂ, ਕਦੇ ਵਲਟੋਹੇ ਨੇ ਉਹਨਾਂ ਦਾ ਨਾਂ ਲਿਆ?
ਇਹ ਕਹਿੰਦੇ ਨੇ ਕਿ ਅਸੀਂ ਜਥੇਦਾਰ ਕੌਂਕੇ ਹੋਰਾਂ ਦੇ ਪਰਿਵਾਰ ਕੋਲੇ ਵੀ ਮੈਂ ਤਾਂ ਰਾਬਤਾ ਕੀਤਾ ਸੀ ਇੱਕ ਅਪ੍ਰੈਲ ਨੂੰ, ਉਹਨਾਂ ਕੋਲੇ ਵੀ ਗਿਆ ਸੀ, ਉਹਨਾਂ ਨੂੰ ਵੀ ਕਿਹਾ ਸੀ ਕਿ ਭਾਈ ਤੁਸੀਂ ਲੜੋ ਖਡੂਰ ਸਾਹਿਬ ਤੋਂ, ਅਸੀਂ ਸ਼੍ਰੋਮਣੀ ਅਕਾਲੀ ਦਲ, ਅਸੀਂ ਤੁਹਾਡਾ ਸਾਥ ਦੇਵਾਂਗੇ।
ਇਹ ਤਾਂ ਜੀ ਹੁਣ ਇੱਕ ਪਾਸੇ ਤੋਂ ਚਲੋ ਮੈਨੂੰ ਨਹੀਂ ਪਤਾ ਉਹ ਕੀ ਕਹਿੰਦੇ ਆ ਵੀ ਭਾਈ ਗੁਰਦੇਵ ਸਿੰਘ ਕੌਂਕੇ ਦੇ ਪਰਿਵਾਰ ਨੂੰ ਉਹ ਕੀ ਕਹਿ ਕੇ ਆਏ ਆ ਤੇ ਕਿਹੜੇ ਸਮਝੌਤੇ ਤਹਿਤ ਉਹ ਉਹਨਾਂ ਦਾ ਉਹਨਾਂ ਨੇ ਕੇਸ ਫਾਈਲ ਕੀਤਾ।
ਹੂੰ ਹੂੰ ਜੀ ਜੀ ਹੂੰ ਹੂੰ
ਜਦੋਂ ਤਿਵਾੜੀ ਦੀ ਰਿਪੋਰਟ ਤਾਂ ਤੀਹ ਸਾਲ ਤੇਰੇ ਬਾਪੂ ਨੇ ਦੱਬ ਕੇ ਰੱਖੀ, ਤੇ ਹੁਣ ਤੁਹਾਨੂੰ ਕਿਵੇਂ ਗੁਰਦੇਵ ਸਿੰਘ ਕੌਂਕੇ ਯਾਦ ਆ ਗਿਆ?
ਹੂੰ ਹੂੰ
ਤੇ ਜਸਵੰਤ ਸਿੰਘ ਖਾਲੜੇ ਦੀ ਗੱਲ ਕਰੋ, ਜਿਹੜਾ ਤੁਹਾਡਾ ਸੈਕਟਰੀ ਸੀਗਾ ਹਿਊਮਨ ਰਾਈਟਸ ਦਾ, ਉਹਦੇ ਲਈ ਮੈਨੂੰ ਇੱਕ ਵੀ ਜਵਾਬ ਦੇ ਦਿਓ, ਇੱਕ ਵੀ ਐਡੀ ਕਟਿੰਗ ਵਿਖਾ ਦਿਓ ਵੀ ਸ਼੍ਰੋਮਣੀ ਅਕਾਲੀ ਦਲ ਨੇ ਕੋਈ ਬਿਆਨ ਹੀ ਦਿੱਤਾ ਹੋਵੇ, ਕੰਮ ਤੇ ਛੱਡੋ, ਹੈ ਨਾ।
ਹੂੰ ਬਿਲਕੁਲ ਹੂੰ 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 ਹੂੰ
ਤੇ ਹੁਣ ਇਹ ਤੇ ਜੇ ਉਹ ਇਹ ਕਹਿੰਦਾ ਵੀ ਅਸੀਂ ਗੁਰਦੇਵ ਸਿੰਘ ਕੌਂਕੇ ਦੇ ਪਰਿਵਾਰ ਕੋਲੇ ਗਏ ਸੀ, ਫਿਰ ਅੰਮ੍ਰਿਤਪਾਲ ਨੂੰ ਕਿਉਂ ਕਹੀ ਜਾਂਦਾ ਵੀ ਅੰਮ੍ਰਿਤਪਾਲ ਦੇ ਪਰਿਵਾਰ ਕੋਲੇ ਗਏ ਸੀ, ਉਹਨਾਂ ਨੇ ਸਾਨੂੰ ਵਾਅਦੇ ਕੀਤੇ ਸੀ?
ਹੂੰ ਹੂੰ
ਅਸੀਂ ਤਾਂ ਹਾਜ਼ਰ ਨਹੀਂ ਸੀਗੇ ਜਦੋਂ ਵਿਰਸਾ ਵਲਟੋਹਾ ਉੱਥੇ ਗਿਆ ਹੈ, ਪਰ ਉਹਨਾਂ ਦੇ ਪਰਿਵਾਰ ਰਾਹੀਂ ਸਾਨੂੰ ਪਤਾ ਲੱਗ ਰਿਹਾ ਵੀ ਕੋਈ ਇਹੋ ਜਿਹੀ ਗੱਲ ਨਹੀਂ ਹੋਈ।
ਹੂੰ ਹੂੰ ਜੀ ਹੂੰ
ਤੇ ਉਹ ਇਸੇ ਚੱਕਰ 'ਚ ਹੀ ਉਹਨੂੰ ਉਹਨੇ ਟਿਕਟ ਲੈ ਲਈ ਕਿ ਮੈਂ ਇਹ ਮੋਰਚਾ ਜਿਹੜਾ ਲੱਗਾ ਹੋਇਆ ਬੰਦੀ ਸਿੰਘਾਂ ਦਾ ਔਰ ਇੱਥੇ ਲੱਗਾ ਸੀਗਾ ਪਰਿਵਾਰਾਂ ਦਾ, ਵੀ ਇਹਦਾ ਜਿਹੜਾ ਲਾਹਾ ਉਹ ਮੈਨੂੰ ਮਿਲ ਜੂਗਾ।
ਹੂੰ ਹਾਂਜੀ, ਪਰਿਵਾਰਾਂ ਦਾ। ਹੂੰ
ਉਹ ਕਈ ਵਾਰੀ ਸ਼ੂਕੇ ਦਾ ਪਾਸਾ ਪੁੱਠਾ ਪੈ ਜਾਂਦਾ, ਉਹ ਸ਼ੂਕੇ ਦਾ ਪਾਸਾ ਪੁੱਠਾ ਪੈ ਗਿਆ ਤੇ ਉਹ ਅੰਮ੍ਰਿਤਪਾਲ ਪੰਥ ਨੇ ਖੜਾ ਕਰ ਲਿਆ ਵੀ ਜਦੋਂ ਹੁਣ ਇੰਨੀ ਬੇਰਮਤੀ ਹੋ ਰਹੀ ਹੈ ਗੁਰੂ ਗ੍ਰੰਥ ਸਾਹਿਬ ਦੀ, ਬੇਅਦਬੀ ਦੇ ਹਿਸਾਬ ਨਹੀਂ ਮਿਲੇ ਤੇ ਬੇਅਦਬੀ ਇਹਨਾਂ ਨੇ ਕਰਾਈ, ਫਿਰ ਪਰਦੇ ਪਾਏ, ਫਿਰ ਸੌਦਾ ਸਾਧ ਨੂੰ ਮਾਫੀਆਂ ਦਵਾਈਆਂ, ਇਹ ਸਾਰਾ ਕੁਛ ਲੋਕਾਂ ਦੀ ਸਮਝ 'ਚ ਆ ਚੁੱਕਾ ਹੈ।
ਹੂੰ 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 ਹੂੰ
ਇਹ ਜਿੰਨੇ ਮਰਜ਼ੀ ਪਰਦੇ ਪਾਈ ਜਾਣ, ਹੁਣ ਤੇ ਲੋਕ ਇਹਨਾਂ ਦੀ ਗੱਲ ਹੀ ਸੁਣਨ ਨੂੰ ਤਿਆਰ ਨਹੀਂ ਹੈਗੇ।
ਹੂੰ
ਤੇ ਜੇ ਗੱਲ ਕਰਨਗੇ ਵੀ ਤੇ ਫਿਰ ਇਹਨਾਂ ਨੂੰ ਜਵਾਬ ਦੇਣ, ਇਹ ਇਹਨਾਂ ਗੱਲਾਂ ਦਾ ਜਵਾਬ ਦੇਣ।
ਹੂੰ ਹੂੰ ਤੇ ਬੀਬੀ ਜੀ, ਇੱਕ ਚੀਜ਼ ਹੋਰ ਆ, ਵਿਰਸਾ ਸਿੰਘ ਵਲਟੋਹਾ ਜਿਹਨੇ ਜਿਵੇਂ ਜਿਸ ਤਰ੍ਹਾਂ ਦੇ ਐਨ ਐਸ ਏ ਤੇ ਟਿੱਪਣੀਆਂ ਜਿਹੜੀਆਂ ਉਹ ਕਰ ਰਹੇ ਨੇ, ਜਿਹੜੇ ਭਾਈ Amritpal Singh ਹੋਰਾਂ ਦੇ ਉੱਪਰ ਲੱਗਿਆ, ਚਾਹੇ ਸਿੰਘ ਨੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਉਹ ਕਹਿੰਦੇ ਫਿਰ ਫਿਰ ਕਿੱਡੀ ਗੱਲ ਹੋ ਗਈ ਐਨ ਐਸ ਏ ਤਾਂ, ਕਹਿੰਦੇ ਅਸੀਂ ਵੀ ਤਾਂ ਐਨ ਐਸ ਏ ਭੁਗਤੀ ਆ, ਦਸ ਦਸ ਸਾਲ ਦੀ ਅਸੀਂ ਐਨ ਐਸ ਏ ਭੁਗਤੀ ਆ, ਐਡੀ ਕੋਈ ਵੱਡੀ ਗੱਲ ਨਹੀਂ ਹੈਗੀ ਐਨ ਐਸ ਏ ਕਹਿੰਦੇ।
ਜਦੋਂ ਉਹਦੇ ਤੇ ਐਨ ਐਸ ਏ ਲੱਗੀ ਹੈ ਤੇ ਉਹ ਬੈਠਾ ਹੈ ਅਸਾਮ ਦੀ ਜੇਲ੍ਹ 'ਚ। ਇਹ ਤਾਂ ਪੰਥ ਦੇ ਫੈਸਲੇ ਹੈ, ਇਹ ਤਾਂ ਪੰਥ ਦੇ ਫੈਸਲਾ ਹੈ।
ਹੂੰ ਹੂੰ
ਉਹਨੇ ਅੰਦਰ ਬਹਿ ਕੇ ਉਹਦਾ ਵਿਚਾਰਾ ਕੰਪੇਨ 'ਚ ਵੀ ਨਹੀਂ ਆ ਸਕਦਾ, ਹੈ ਨਾ।
ਹੂੰ ਬਿਲਕੁਲ
ਉੱਥੇ ਉੱਥੇ ਬੈਠਾ ਲੂਰੀਆਂ ਲੈਂਦਾ ਹੋਣਾ ਵੀ ਮੈਂ ਆਪਦੀ ਕੰਪੇਨ 'ਚ ਜਾਵਾਂ ਮੇਰੀ।
ਹੂੰ ਹੂੰ
ਇਹਦੇ ਸਾਡਾ ਪੰਥ ਪ੍ਰਸਤਾਂ ਦਾ ਜਾਂ ਹਿਊਮਨ ਰਾਈਟਸ ਵਾਲਿਆਂ ਦਾ ਇਹ ਫੈਸਲਾ ਹੈ ਕਿ ਅਸੀਂ ਇੱਕ ਤੇ ਅਸੀਂ ਉਹਨਾਂ ਬੰਦੀ ਸਿੰਘਾਂ ਨੂੰ ਛਡਾ ਸਕਾਂਗੇ।
ਹੂੰ ਹੂੰ
ਇੱਕ ਸਿੱਖ ਕੌਮ ਲੀਡਰਲੈਸ ਹੋਇਆ ਵਿਆ, ਤੇ ਤੁਸੀਂ ਉਹਦਾ ਅੰਦਾਜ਼ ਵੇਖਿਆ ਅੰਮ੍ਰਿਤਪਾਲ ਦਾ?
ਹੂੰ
ਮੈਂ ਤੇ ਵੇਖਿਆ, ਵੀਡੀਓ ਹੀ ਸੁਣੀ ਆ, ਮੈਨੂੰ ਕਦੇ ਮਿਲੀ ਨਹੀਂ, ਪਰ ਉਹਦਾ ਅੰਦਾਜ਼, ਅੱਖ 'ਚ ਅੱਖ ਪਾ ਕੇ ਗੱਲ ਕਰਨੀ, ਤੇਰ ਤਰਾਜ, ਹਰ ਗੱਲ ਦਾ ਜਵਾਬ ਮੌਕੇ ਸਿਰ ਦੇਣਾ, ਇਹੋ ਜਿਹਾ ਲੀਡਰ ਹੀ ਤਾਂ ਸਾਨੂੰ ਚਾਹੀਦਾ।
ਹੂੰ ਜੀ ਬਿਲਕੁਲ ਹਾਂ ਹੂੰ ਹੂੰ ਬਿਲਕੁਲ ਹੂੰ
ਤੇ ਜੇ ਪਰਮਾਤਮਾ ਨੇ ਬਖਸ਼ਿਸ਼ ਕੀਤੀ ਹੈ ਤੇ ਕੀਤੀ ਵੀ ਕਿਹੜੇ ਦਿਨਾਂ ਵਿੱਚ ਹੈ?
ਹੂੰ ਹੂੰ ਹੂੰ
ਇੱਕ ਤਰੀਕ ਨੂੰ ਸਾਡੀਆਂ ਵੋਟਾਂ, ਇਹ ਅੱਗੇ ਪਿੱਛੇ ਹੋ ਸਕਦੀਆਂ ਸੀ।
ਬਿਲਕੁਲ ਹੂੰ
ਇੱਕ ਤਰੀਕ ਨੂੰ ਸਾਡੀਆਂ ਵੋਟਾਂ ਹੈ, ਚਾਰ ਤਰੀਕ ਨੂੰ ਸਾਡਾ ਰਿਜ਼ਲਟ ਹੈ ਤੇ ਛੇ ਤਰੀਕ ਨੂੰ ਸਾਡੇ ਘੱਲੂਘਾਰੇ ਦੀ ਅਰਦਾਸ ਹੈ।
ਨਤੀਜਾ, ਬਿਲਕੁਲ ਅਰਦਾਸ ਹੈ।
ਤੇ ਇਹ ਇੱਕ ਚੈਲੰਜ ਹੈ ਮੈਨੂੰ ਲੱਗਦਾ ਸਿੱਖ ਪੰਥ ਦੇ ਲਈ ਵੀ ਆਪਾਂ ਇੱਕ ਰਿਜ਼ਲਟ ਕੱਢ ਕੇ ਦਈਏ ਤੇ ਉਹਨਾਂ ਨੂੰ ਤਾਈਂ ਇਹ ਖਬਰ ਜਾਵੇ ਕਿ ਜੇ ਲੋਕ ਹਥਿਆਰਾਂ ਨਾਲ ਲੜੇ, ਜੇ ਲੋਕ ਖਾਲੜੇ ਵਰਗੇ ਵਿਚਾਰਾਂ ਨਾਲ ਲੜੇ, ਜੇ ਲੋਕ ਅੱਜ ਇਸ ਇਲੈਕਟ੍ਰੋਨਿਕ ਸਿਸਟਮ ਦੇ ਵਿੱਚ ਆ ਕੇ ਇਹ ਵੀ ਚੈਲੰਜ ਕਰਦੇ ਆ ਕਿ ਅਸੀਂ ਲੋਕ ਪੱਖ ਵੀ ਸਾਡੇ ਵਿੱਚ ਹੈਗਾ।
ਹੂੰ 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 ਹੂੰ
ਇਹੀ ਸਭ ਤੋਂ ਵੱਡਾ ਚੈਲੰਜ ਹੈ ਵੀ ਅਸੀਂ ਵੀ ਸੋਚਿਆ ਵੀ ਅਸੀਂ ਲੋਕ ਕਚਹਿਰੀ ਵਿੱਚ ਜਾਂਦੇ ਹਾਂ, ਫਤਵਾ ਲੈ ਲੈਂਦੇ ਹਾਂ, ਇੱਕ ਰੈਫਰੰਡਮ ਹੈ ਇਹ, ਇੱਕ ਰੈਫਰੰਡਮ ਹੈ ਸਿੱਖ ਧਰਮ ਦਾ ਕਿ ਤੁਸੀਂ ਸਾਡੇ ਬੱਚਿਆਂ ਨੂੰ ਕਦੇ ਤੁਸੀਂ ਉਹਨਾਂ ਨੂੰ ਸਰੀਰਕ ਤੌਰ 'ਤੇ ਮਾਰ ਦਿੰਦੇ ਆ, ਫਿਰ ਤੁਸੀਂ ਨਸ਼ਿਆਂ ਵਿੱਚ ਗਰਕ ਕਰਤਾ ਸਾਡੇ ਬੱਚਿਆਂ ਨੂੰ, ਜੇ ਕੋਈ ਚੰਗੀ ਕਰੀਮ ਰਹਿ ਗਈ ਤੇ ਉਹਨੂੰ ਵਿਦੇਸ਼ਾਂ ਵਿੱਚ।
ਹੂੰ ਹੂੰ ਬਿਲਕੁਲ। ਹੂੰ ਹੂੰ
ਸੁਖਬੀਰ ਬਾਦਲ ਕਹਿੰਦਾ ਹੈ ਕਿ ਮੈਂ ਦਸ ਲੱਖ ਦਾ ਲੋਨ ਦੇਊਂਗਾ ਜਿਹੜਾ ਬੱਚਾ ਵਿਦੇਸ਼ ਜਾਊਗਾ।
ਜਵਾਕ ਵਿਦੇਸ਼ ਜਾਣ,
ਵੀ ਕੀ ਆਈਡੀਆ ਇਹਨਾਂ ਦੇ ਇਹ, ਹੈ ਨਾ?
ਹੂੰ
ਅਸੀਂ ਤਾਂ ਕਹਿੰਦੇ ਸਾਡੇ ਬੱਚੇ ਇੱਥੇ ਰਹਿਣ, ਆਪਣਾ ਘਰ ਬਾਰ ਸਾਂਭਣ, ਗਰੀਬੀ ਦਾਅਵੇ ਰਹਿਣ, ਆਪਣੀ ਕਿਰਤ ਕਮਾਈ ਕਰਨ, ਤੇ ਉਹ ਕਹਿੰਦਾ ਮੈਂ ਸਾਰੇ ਬਾਹਰ ਕੱਢ ਕੇ ਤੇ ਇੱਥੇ ਜਿਹੜੇ ਨਸ਼ਿਆਂ ਨੁਸ਼ਿਆਂ 'ਤੇ ਲੱਗੇ ਉਹਨਾਂ ਨੂੰ ਪੈਸੇ ਵੰਡ ਕੇ ਤੇ ਇਲੈਕਸ਼ਨ ਕੰਪੇਨ ਕਰ ਲੂੰਗਾ।
ਹੂੰ ਹੂੰ
ਨਹੀਂ, ਸਾਨੂੰ ਇਹੋ ਜਿਹਾ ਰਾਜ ਨਹੀਂ ਚਾਹੀਦਾ।
ਹੂੰ
ਸਾਨੂੰ ਤਾਂ ਗੁਰੂ ਦਾ ਜਿਹੜਾ ਸਿਧਾਂਤ ਹੈ ਉਹਦੇ 'ਤੇ ਸਰਬੱਤ ਦੇ ਭਲੇ ਵਾਲਾ ਜਿਹੜਾ ਸਿਧਾਂਤ ਹੈ।
ਹੂੰ
ਤੇ ਬਾਕੀ ਜਿਹੜਾ ਨਸਲਕੁਸ਼ੀ ਹੋਈ ਹੈ ਨਾ, ਜਿਹੜੀ ਇਹਨਾਂ ਨੇ ਕੁੱਲ ਨਾਸ਼ ਕੀਤੀ ਹੈ, ਉਹਦਾ ਹਿਸਾਬ ਜ਼ਰੂਰ ਲੈਣਾ ਹੈ।
ਹੂੰ ਹੂੰ ਹੂੰ
ਉਹਦਾ ਹਿਸਾਬ ਸੰਗਤ ਨੇ ਲੈਂਦੇ ਰਹਿਣਾ, ਜਿਨ੍ਹਾਂ ਦੇ ਬੱਚੇ ਇਹਨਾਂ ਨੇ ਤਿੰਨ ਤਿੰਨ ਬੱਚੇ ਤਿੰਨੇ ਤਿੰਨੇ ਸ਼ਹੀਦ, ਉਹ ਇਹਨੂੰ ਸੁਖਬੀਰ ਬਾਦਲ ਨੂੰ ਹਿਸਾਬ ਦੇਣਾ ਪੈਣਾ।
ਹੂੰ
ਤੇਰੇ ਪਾਪੇ ਦੇ ਰਾਜ 'ਚ ਹੋਇਆ ਸਾਰਾ ਕੁਛ ਇਹ, ਤੇ ਤੂੰ ਬੇਅਦਬੀਆਂ ਕਰਾ ਲਈਆਂ, ਤੂੰ ਜੋ ਤੂੰ ਹੁਣ ਵੀ ਤੂੰ ਸਮਝਦਾ ਕਿ ਪੰਥ ਮੇਰੇ ਨਾਲ, ਪਰ ਮੈਨੂੰ ਪਤਾ ਨਹੀਂ ਨਿੱਜੀ ਤੌਰ 'ਤੇ ਲੱਗਦਾ ਹੈ ਕਿ ਤੇਰੇ ਕੋਲ ਤਾਂ ਕੋਈ ਜਵਾਬ ਹੈ ਹੀ ਨਹੀਂ।
ਹੂੰ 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 ਹੂੰ
ਤੂੰ ਕੀ ਜਵਾਬ ਦੇਵੇਂਗਾ ਜਦੋਂ ਤੂੰ ਕੀ ਲੈ ਕੇ ਹੁਣ ਤੇਰੀ ਕੀ ਆਈਡੀਓਲੋਜੀ ਹੈ, ਤੂੰ ਕੀ ਪੰਥ ਨੂੰ ਦੇਣ ਦੇਣ ਆ ਰਿਹਾ ਹੈ, ਉਹ ਵੀ ਸਾਨੂੰ ਦੱਸ ਦੇ।
ਹੂੰ ਹੂੰ
ਤੇ ਜੇ ਤਾਂ ਤੇਰੇ ਕੋਲੇ ਕੋਈ ਹੈਗਾ ਨਿਯਮ ਕਾਨੂੰਨ ਕਿ ਤੈਨੂੰ ਤਾਂ ਇਹੋ ਹੀ ਸਤਾਈ ਜਾ ਰਿਹਾ ਕਿ ਇਹਨਾਂ ਦੀ ਰਾਜ ਆ ਜਾਣ ਦਿਓ, ਪੰਥ ਦਾ ਸਾਡਾ ਰਾਜ ਆ ਜਾਣ ਦਿਓ, ਉਹ ਨਹੀਂ ਆਉਣਾ, ਭੁੱਲ ਜਾ ਤੂੰ, ਉਹ ਨਹੀਂ ਆਉਣਾ।
ਹੂੰ ਹੂੰ
ਹੁਣ ਕੋਈ ਜੇ ਪੰਥ ਦਾ ਰਾਜ ਆਉਣਾ, ਉਹ ਕੋਈ ਅਸਲੀ ਬੰਦੇ ਅੱਗੇ ਆਉਣਗੇ।
ਹੂੰ ਸ਼੍ਰੋਮਣੀ ਅਕਾਲੀ ਦਲ ਦਾ ਫਿਊਚਰ ਮੰਨਦੇ ਹੋ ਕੁਝ
ਨਹੀਂ, ਮੈਂ ਨਹੀਂ ਮੰਨਦੀ ਇਸ ਵੇਲੇ। ਸ਼੍ਰੋਮਣੀ ਅਕਾਲੀ ਦਲ ਦਾ ਤਾਂ ਫਿਊਚਰ ਹੈ, ਨੋ, ਬਾਦਲ ਪਰਿਵਾਰ ਦਾ ਫਿਊਚਰ ਹੈ ਨਹੀਂ।
ਬਾਦਲ ਪਰਿਵਾਰ ਦਾ? ਹੈ ਨਹੀਂ।
ਹਾਂਜੀ, ਅਕਾਲੀ ਦਲ ਤਾਂ ਖੜੇ ਹੀ ਰਹਿਣੇ ਆ, ਸਾਨੂੰ ਲੋੜ ਹੈ ਪੰਜਾਬ ਦੇ ਵਿੱਚ ਖੇਤਰੀ ਪਾਰਟੀ ਦੀ।
ਹੂੰ ਹੂੰ
ਪਰ ਜਿਹੜੀ ਉਹ ਸੋਚ ਧਾਰ ਕੇ ਬੈਠੇ ਨਾ ਵੀ ਲੋਕ ਸ਼ਾਇਦ ਫੇਰ ਜਿਵੇਂ ਉਹ ਤੇ ਇੱਕ ਪਲੈਨਿੰਗ ਦੇ ਨਾਲ ਉਹ ਕਹਿੰਦੇ ਆ ਬਈ ਸੁਖਬੀਰ ਬਾਦਲ ਜਦੋਂ ਵੀ ਇਲੈਕਸ਼ਨ ਲੜਦਾ ਹੈ ਤੇ ਉਹ ਇੱਕ ਪਲੈਨਿੰਗ ਕਰਦਾ ਹੈ ਕਿਵੇਂ ਕਿੱਥੇ ਕਿਵੇਂ ਕਿੱਥੇ, ਪਰ ਜਿਹੜੀ ਅੰਦਰਲੀ ਆਵਾਜ਼ ਹੈ ਨਾ ਲੋਕਾਂ ਦੀ, ਉਹ ਵੀ ਇੱਕ ਜਿਹੜੀ ਕਈ ਵਾਰੀ ਉਹ ਬਹੁਤ ਕੰਮ ਕਰਦੀ ਹੈ।
ਹੂੰ ਹੂੰ ਹੂੰ
ਜਿਹੜਾ ਜਿਹੜਾ ਹਾਂ ਉਹਨਾਂ ਨੇ ਮਰਵਾਈ ਹੈ ਨਾ ਕੌਮ ਤੋਂ ਇੰਨੇ ਕੰਮ ਪੁੱਠੇ ਕਰਕੇ, ਉਹਦਾ ਜਵਾਬ ਇਸ ਵਾਰੀ ਮੈਨੂੰ ਲੱਗਦਾ ਸੰਗਤ ਜ਼ਰੂਰ ਦੇਊਗੀ।
ਹੂੰ ਹੂੰ ਹੂੰ।
ਸਾਨੂੰ ਬਹੁਤ ਚੰਗਾ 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 ਅੰਗਾਰਾ ਮਿਲ ਰਿਹਾ।
ਇੱਕ ਇਸ ਚੀਜ਼ ਦੀ ਚੀਜ਼ ਹੈ, ਜਿਵੇਂ ਬੀਬੀ ਜੀ ਤੁਸੀਂ ਵੀ ਕਿਹਾ ਕਿ ਜਦੋਂ ਮੈਂ ਚੋਣਾਂ ਲੜਨੀਆਂ ਸੀ ਉਦੋਂ ਬੀਬੀ ਜਗੀਰ ਕੌਰ ਹੋਰਾਂ ਨੂੰ ਖੜਾ ਕਰਤਾ, ਇਸ ਵਾਰੀ ਵਿਰਸਾ ਸਿੰਘ ਵਲਟੋਹਾ ਨੂੰ ਖੜਾ ਕਰਤਾ। ਜਿਹੜੇ ਆਪਦੇ ਆਪ ਨੂੰ ਜਿਹੜੇ ਆਪਦੇ ਕਹਿੰਦੇ ਆ ਜਾਂ ਸਿੱਖ ਕੌਮ ਦੇ ਆਖਦੇ ਜਾਂ ਕਹਿੰਦੇ ਕਿ ਪੰਥਕ ਗੱਲ ਅਸੀਂ ਕਰਦੇ ਆ, ਪੰਥ ਦੀ ਗੱਲ ਅਸੀਂ ਕਰਦੇ ਆ, ਇਸ ਚੀਜ਼ ਦੀ ਚੀਜ਼ ਹੈ ਕਿ ਸਾਨੂੰ ਤਾਂ ਆਪਦੇ ਹੀ ਮਾਰੀ ਜਾਂਦੇ ਆ।
ਨਹੀਂ, ਚੀਜ਼ ਤਾਂ ਉਹਨਾਂ ਨੂੰ ਤਾਂ ਸਿਰਫ ਲਾਲਚ ਹੈ।
ਹੂੰ
ਅਸੀਂ ਚਾਹੁੰਦੇ ਹਾਂ ਵੀ ਪੰਜਾਬ ਦੇ ਵਿੱਚ ਪੰਥ ਦੀ ਗੱਲ ਜ਼ੀਰੋ ਤੋਂ ਸ਼ੁਰੂ ਹੋ ਜਾਵੇ, ਵੀ ਜਿਹੜੀ ਜਿਹੜੇ ਲੋਕ ਸਾਡੇ ਕਿਰਤੀ ਆ, ਜਿਹੜੇ ਲੋਕ ਸਾਡੇ ਕੋਈ ਉਹਨਾਂ ਦਾ ਮਸਲਾ ਹੀ ਨਹੀਂ ਵੱਡੇ ਕਾਰੋਬਾਰਾਂ ਨਾਲ ਕੋਈ, ਜਿਹੜੇ ਇੱਥੇ ਰੁਲ ਰਹੇ ਆ ਜਿਹੜੇ, ਹੈ ਨਾ, ਤੇ ਉਹਨਾਂ ਦੇ ਉਹਨਾਂ ਦੀ ਗੱਲ ਕਿਹਨੇ ਕਰਨੀ ਹੈ?
ਹੂੰ ਹੂੰ ਹੂੰ
ਉਹ ਸੁਖਬੀਰ ਨੇ ਤਾਂ ਨਹੀਂ ਨਾ ਕਰਨੀ, ਹੈ ਨਾ।
ਹੂੰ
ਅਸੀਂ ਚਾਹੁੰਦੇ ਹਾਂ ਪੰਜਾਬ ਦਾ, ਪੰਜਾਬ ਵਰਗਾ ਮੁਲਕ ਤੇ ਕਿਤੇ ਹੈ ਹੀ ਨਹੀਂ, ਕਿਤੇ ਦੁਨੀਆ 'ਤੇ ਨਹੀਂ ਹੈਗਾ ਪੰਜਾਬ ਵਰਗਾ।
ਹੂੰ
ਅੱਜ ਸਾਡੇ ਐਨ ਆਰ ਆਈ ਵੀਰ ਆ, ਉਹ ਬੈਠੇ ਤਾਂ ਵਿਦੇਸ਼ਾਂ 'ਚ, ਦਿਲ ਇੱਥੇ ਧੜਕਦਾ ਪਿਆ ਉਹਨਾਂ ਦਾ।
ਹੂੰ ਹੂੰ
ਮੈਂ ਨਹੀਂ ਵੀ ਇੰਨੇ ਫੋਨ ਆ ਰਹੇ ਆ ਨਾ ਵੀ ਭੈਣ ਜੀ ਆਹ ਕਰ ਦਿਓ, ਭੈਣ ਜੀ ਆਹ ਕਰ ਦਿਓ, ਆਹ ਇੱਥੋਂ ਕਰ ਲਓ, ਇੱਥੋਂ ਵੀ।
ਹੂੰ
ਉਹਨਾਂ ਦਾ ਦਰਦ ਸਾਰਾ ਐਨ ਆਰ ਆਈ ਦਾ ਆਪਣੇ ਨਾਲ ਜੁੜਿਆ ਹੋਇਆ।
ਹੂੰ
ਅਤੇ ਇਹ ਲੋਕ ਤਾਂ ਇਹਨਾਂ ਦਾ ਜਿਹੜਾ ਸੰਬੰਧ ਹੈ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਇਹ ਦਿੱਲੀ ਦੇ ਕਿੱਲੇ ਨਾਲ ਬੱਝੇ ਆ, ਚਾਹੇ ਆਪ ਵਾਲੇ ਹੋਣ, ਚਾਹੇ ਇਹ ਸਾਡੇ ਪੰਥਕ ਹੋਣ ਅਤੇ ਚਾਹੇ ਕਾਂਗਰਸ ਵਾਲੇ ਹੋਣ।
ਹੂੰ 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 ਹੂੰ
ਇਹਨਾਂ ਦੀ ਜਿਹੜੀ ਆਈਡੀਓਲੋਜੀ ਆ ਉਹ ਸੈਂਟਰ ਤੋਂ ਹੁੰਦੀ ਆ। ਹੁਣ ਤੁਸੀਂ ਵੇਖੋ, ਆਪ ਵਾਲਿਆਂ ਦੀ ਸੁਣ ਲਓ ਵੀ ਕਿਸੇ ਡਿਕਸ਼ਨਰੀ 'ਚ ਇਹ ਸ਼ਬਦ ਹੈਗਾ ਕੱਟੜ ਇਮਾਨਦਾਰ?
ਹੂੰ ਹੂੰ
ਮੈਂ ਤੇ ਕਿਸੇ ਡਿਕਸ਼ਨਰੀ 'ਚ ਇਹ ਸ਼ਬਦ ਹੀ ਨਹੀਂ ਵੇਖਿਆ, ਇਹਨਾਂ ਨੇ ਆਪੇ ਘੜਿਆ ਸ਼ਬਦ ਹੈ।
ਹੂੰ ਹੂੰ ਬਿਲਕੁਲ।
ਅਤੇ ਹੁਣ ਜਿਹੜਾ ਕੱਟੜ ਇਮਾਨਦਾਰ ਹੈ ਉਹ ਕਿਹੜੇ ਕੇਸਾਂ 'ਚ ਅੰਦਰ ਹੈ?
ਹੂੰ
ਇਹ ਤੇ ਉਹਦੇ ਬਿਲਕੁਲ ਹੀ ਉਲਟ ਜਾ ਰਿਹਾ ਹੈ ਨਾ। ਅਤੇ ਉਹਦੇ ਜਿਹੜੇ ਨਾਲ ਵਾਲੇ ਆ ਉਹਨਾਂ ਨੂੰ ਤੇ ਇਹਨੂੰ ਤੇ ਦਸ ਦਿਨ ਦੀ ਜ਼ਮਾਨਤ ਮਿਲ ਹੀ ਗਈ ਹੈ, ਪਰ ਉਹਨਾਂ ਨੂੰ ਤੇ ਕੋਈ ਜ਼ਮਾਨਤ, ਸਾਲਾਂ ਤੋਂ ਅੰਦਰ ਬੈਠੇ ਆ।
ਹੂੰ ਹੂੰ ਹੂੰ
ਫਿਰ ਜਿਹੜੀ ਸਭ ਤੋਂ ਵੱਡੀ ਗੱਲ ਹੈ, ਉਹ ਪੰਥ ਦੇ, ਉਹ ਪੰਜਾਬ ਦਾ, ਪੰਥ ਦਾ ਛੱਡੋ, ਪੰਜਾਬ ਦਾ ਭਲਾ ਹੀ ਨਹੀਂ ਸੋਚ ਸਕਦੇ।
ਹੂੰ
ਸੱਤ ਰਾਜ ਸਭਾ ਮੈਂਬਰ ਉਹਨਾਂ ਨੇ ਦਿੱਤੇ ਆ ਅਤੇ ਸੱਤੇ ਹੀ ਉਹਨਾਂ ਦੇ ਦਿੱਲੀ ਦੇ ਆਏ ਆ।
ਬਿਲਕੁਲ। ਹੂੰ
ਹੁਣ ਇਹਨੂੰ ਕੇਜਰੀਵਾਲ ਨੂੰ ਫੜਿਆ ਸੀ, ਉਹ ਸੱਤੇ ਕਿਤੇ ਗਾਇਬ ਹੀ ਹੋ ਗਏ, ਕਿਤੇ ਦਿਸੇ ਹੀ ਨਹੀਂ, ਹੈ ਨਾ।
ਹੂੰ ਹੂੰ
ਜੇ ਉਹ ਪੰਜਾਬ ਤੋਂ ਲਏ ਹੁੰਦੇ ਤੇ ਸ਼ਾਇਦ ਉਹਦੇ ਹੱਕ 'ਚ ਕੋਈ ਨਾ ਕੋਈ ਗੱਲ ਕਰਦਾ।
ਹੂੰ
ਵੀ ਜਦੋਂ ਇਹ ਜੇ ਕੱਟੜ ਇਮਾਨਦਾਰ ਹੈਗਾ ਸੀ ਤੇ ਜਿਹੜਾ ਘੱਟੋ ਘੱਟ ਪੰਜਾਬ 'ਚ ਬਾਨਵੇਂ ਸੀਟਾਂ ਤੇ ਤਾਂ ਸੜਕਾਂ ਭਰ ਜਾਣੀਆਂ ਚਾਹੀਦੀਆਂ ਸੀ, ਪਰ ਕਿਸੇ ਨੇ ਆਵਾਜ਼ ਹੀ ਨਹੀਂ ਦਿੱਤੀ।
ਹੂੰ ਹੂੰ
ਇਹਨਾਂ ਦਾ ਮੋਹ ਵੀ ਮੈਨੂੰ ਲੱਗਦਾ ਪੂਰਾ ਭੰਗ ਹੋ ਗਿਆ ਲੋਕਾਂ ਦਾ ਇਹਨਾਂ ਤੋਂ ਵੀ।
ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ Amritpal Singh ਦੇ ਖਿਲਾਫ ਖਡੂਰ ਸਾਹਿਬ ਤੋਂ ਇੱਕ ਆਮ ਆਦਮੀ ਪਾਰਟੀ ਦਾ ਛੋਟਾ ਜਿਹਾ ਲੀਡਰ ਜਿਹੜਾ ਉਹਨੂੰ ਹੀ Amritpal Singh ਦੇ ਨਾਮ ਹੇਠ ਜਿਹੜਾ ਖੜਾ ਕੀਤਾ, ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਕਾਗਜ਼ ਭਰਾਏ ਸੀ ਉਹਨਾਂ ਦੇ?
ਨਹੀਂ, ਇਹ ਤੇ ਇੱਕ ਬਹੁਤ ਹੀ ਸਿਆਸੀ ਤੇ ਘਿਨਾਉਣੀ ਚਾਲ ਹੈ, ਹੈ ਨਾ।
ਹਾਂ
ਜਦੋਂ ਮੇਰਾ ਹੀ ਇਲੈਕਸ਼ਨ 'ਚ ਉਦੋਂ ਵੀ ਪਰਮਜੀਤ ਕੌਰ ਕਾਲੜਾ ਕਰਕੇ ਇੱਕ ਬੀਬੀ ਖੜੀ ਕਰਤੀ ਤੇ ਉਹ ਪੰਜ ਹਜ਼ਾਰ ਵੋਟ ਖਰਾਬ ਕਰ ਗਈ ਮੇਰੀ।
ਜੀ ਜੀ
ਤੇ ਇਹ ਇਹਨੇ ਵਾਪਸ ਲੈ ਲਿਆ ਪੇਪਰ, ਹੈ ਨਾ, ਵਾਪਸ ਲੈ ਲਿਆ, ਕਿਉਂਕਿ ਹਰ ਥਾਂ ਜਿਹੜਾ ਨਾ ਲੋਕ ਜਾਗਰਤ ਹੈ।
ਹਾਂ ਵਾਪਸ ਲਏ। ਹੂੰ
ਤੇ ਉਹਨਾਂ ਨੇ ਉਸ ਪਿੰਡ ਵਾਲਿਆਂ ਨੂੰ ਦੀਨਾ ਕਾਂਗੜ ਗੁਰੂ ਦੀ ਜਿੱਥੇ ਜਫਰਨਾਮਾ ਲਿਖਿਆ ਹੈ, ਉਸ ਧਰਤੀ ਦੇ ਲੋਕ, ਉਹਨਾਂ ਨੇ ਉਹਦਾ ਉਸੇ ਦਿਨ ਹੀ ਬਾਈਕਾਟ ਕਰਤਾ।
ਬਿਲਕੁਲ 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 ਬਿਲਕੁਲ।
ਜੇ ਪਿੰਡ ਵਾਲੇ ਘਰ ਦੇ ਹੀ ਬਾਈਕਾਟ ਕਰ ਦੇਣ ਤੇ ਫੇਰ ਤਾਂ ਬੰਦੇ ਦੀ ਰਹਿੰਦੀ ਕੱਖ ਨਹੀਂ। ਤੇ ਉਹ ਸਾਰਾ ਕੁਛ ਉਹਨਾਂ ਨੇ ਫਾਈਲ ਉਹਦੀ ਜਦੋਂ ਖੋਲ੍ਹੀ ਹੈ ਤੇ ਉਹ ਤਾਂ ਅਹੁਦੇਦਾਰ ਹੈ ਆਪ ਵਾਲਿਆਂ ਦਾ।
ਹੂੰ ਹੂੰ
ਤੇ ਇਹ ਤਾਂ ਬਹੁਤ ਘਿਨਾਉਣੀਆਂ ਚਾਲਾਂ, ਇਹ ਨਹੀਂ ਮਤਲਬ ਕਿ ਪਤਾ ਨਹੀਂ ਕਿਸੇ ਨੂੰ ਵਾਰਾ ਖਾਂਦੀਆਂ ਹੋਣ ਜਾਂ ਨਾ ਖਾਂਦੀਆਂ ਹੋਣ, ਫਿਰ ਬਦਨਾਮੀ ਖੱਟ ਕੇ ਫਿਰ ਵਾਪਸ ਵੀ ਹੋ ਜਾਂਦੀਆਂ।
ਹੂੰ ਹੂੰ
ਪਰ ਸਾਡਾ ਇਹੋ ਜਿਹੀ ਆਈਡੀਓਲੋਜੀ ਨਹੀਂ ਹੈ। ਅਸੀਂ ਤੇ ਸਿੱਧੀ ਸਾਡੀ ਤਾਂ ਨੱਕ ਦੀ ਸੇਧ ਚੱਲਣ ਵਾਲੀ ਆਈਡੀਓਲੋਜੀ ਹੈ ਤੇ ਸੇਧ ਸਾਡੀ ਗੁਰੂ ਗ੍ਰੰਥ ਸਾਹਿਬ ਤੋਂ ਲੈਣੀ ਅਸੀਂ।
ਹੂੰ ਇੱਕ ਸਵਾਲ ਹੋਰ ਖੜਾ ਹੁੰਦਾ ਕਿ ਪੰਥਕ ਹਲਕਾ ਆ, ਪਰ ਪਿਛਲੀ ਵਾਰ ਦੀ ਜੇ ਗੱਲ ਕਰਾਂ ਤੁਸੀਂ ਹਾਲਾਂਕਿ ਤੋਂ ਹਾਰੇ, ਪਰ ਕਹਿੰਦੇ ਨੇ ਕਿ ਕਾਂਗਰਸ ਜਿਹਦੇ ਉੱਪਰ ਇਹ ਇਲਜ਼ਾਮ ਲੱਗਦੇ ਨੇ ਕਿ ਜਿਨ੍ਹਾਂ ਨੇ ਕਿ ਇਲਜ਼ਾਮ ਕੀ ਜਿਨ੍ਹਾਂ ਨੇ ਟੈਂਕ ਸਾਡੇ ਜਿਹੜਾ ਹੈਗਾ ਦਰਬਾਰ ਸਾਹਿਬ ਦੇ ਉੱਪਰ ਚੜਾਏ, ਕਹਿੰਦੇ ਪੰਥਕ ਹਲਕੇ ਦੇ ਵਿੱਚ ਲੋਕਾਂ ਨੇ ਉਹਨਾਂ ਨੂੰ ਜਿਤਾਤਾ, ਕਹਿੰਦੇ ਲੋਕਾਂ ਦੇ ਸਿਰ ਦੇ ਉੱਪਰ ਵੀ ਇੱਕ ਜਿਹੜਾ ਹੈਗਾ ਮਿਹਣਾ ਜ਼ਰੂਰ ਆ ਕਿ ਪੰਥ ਦਾ ਮਿਹਣਾ ਖੱਟਿਆ ਲੋਕਾਂ ਨੇ।
ਹਾਂਜੀ, ਉਹ ਮਿਹਣਾ ਖੱਟਿਆ। ਤੇ ਹੁਣ ਜਦੋਂ ਵੀ ਅਸੀਂ ਕਿਸੇ ਪਿੰਡ 'ਚ ਕੰਪੇਨ 'ਤੇ ਜਾਂਦੇ ਹਾਂ ਤਾਂ ਪਹਿਲਾ ਜਿਹੜਾ ਸਾਨੂੰ ਲੋਕ ਮਿਲਦੇ ਆ ਨਾ, ਜਿਹੜੇ ਅੱਗੇ ਲੱਗ ਕੇ ਕੰਪੇਨ ਕਰ ਰਹੇ ਆ, ਉਹ ਸਾਨੂੰ ਇਹੋ ਹੀ ਕਹਿੰਦੇ, ਭੈਣ ਜੀ ਇਹ ਪਿਛਲੀ ਵਾਰੀ ਗਲਤੀ ਹੋ ਗਈ ਅਤੇ ਹੁਣ ਅਸੀਂ ਇਹ ਗਲਤੀ ਨੂੰ ਹਟਾਉਣਾ ਚਾਹੁੰਦੇ ਹਾਂ, ਅਸੀਂ ਸੁਧਾਰਨਾ ਚਾਹੁੰਦੇ ਹਾਂ।
ਹੂੰ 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 ਹੂੰ
ਪਰ ਮੈਂ ਤੁਹਾਨੂੰ ਕਹਿੰਦੀ ਵੀ ਮੈਨੂੰ ਕੋਈ ਮਲਾਲ ਨਹੀਂ ਹੈਗਾ ਵੀ ਮੈਂ ਕਿਉਂ ਹਾਰੀ ਜਾਂ ਇਹਦੇ ਕੀ ਰੀਜ਼ਨ ਹੋ ਸਕਦੇ।
ਹੂੰ ਜੀ
ਉਹਦਾ ਰੀਜ਼ਨ ਤਾਂ ਮੈਨੂੰ ਪਤਾ ਹੈ। ਉਹਦਾ ਰੀਜ਼ਨ ਤਾਂ ਇਹ ਸੀ ਕਿ ਖਾਲੜਾ ਸਾਹਿਬ ਬਾਰੇ ਅਸੀਂ ਪਹਿਲਾਂ ਇੰਟਰੋਡਕਸ਼ਨ ਨਹੀਂ ਸੀ ਦੇ ਸਕੇ। ਅਸੀਂ ਕਾਨੂੰਨੀ ਲੜਾਈਆਂ ਲੜਦੇ ਰਹੇ, ਅਸੀਂ ਵੱਡੇ ਲੈਵਲ 'ਤੇ ਤਾਂ ਅਸੀਂ ਕੰਮ ਕਰਦੇ ਰਹੇ, ਪਰ ਲੋਕਾਂ 'ਚ ਗਏ ਨਹੀਂ ਸੀਗੇ ਅਤੇ ਲੋਕਾਂ ਨੂੰ ਪਤਾ ਹੀ ਨਹੀਂ ਸੀ, ਸਾਡੇ ਨਾਲ ਦੇ ਪਿੰਡਾਂ ਨੂੰ ਨਹੀਂ ਸੀ ਪਤਾ ਜਸਵੰਤ ਸਿੰਘ ਖਾਲੜਾ ਦੇ ਕੰਮ ਕੀ ਹੈ।
ਹੂੰ ਹੂੰ ਜੀ ਹੂੰ ਹੂੰ
ਇਹ ਜ਼ਰੂਰ ਪਤਾ ਸੀ ਵੀ ਇਹ ਵੀ ਇੱਕ ਬੰਦਾ ਜਿਹੜਾ ਚੱਕ ਕੇ ਹੀ ਖਤਮ ਕੀਤਾ ਇਹਨਾਂ ਨੇ।
ਬਿਲਕੁਲ ਹੂੰ
ਅਤੇ ਹੁਣ ਸਾਨੂੰ ਇਸ ਵੇਲੇ ਕੋਈ ਮੁਸ਼ਕਲ ਨਹੀਂ ਆ ਰਹੀ।
ਹੂੰ
ਹੁਣ ਤੁਸੀਂ ਆਹ ਕੰਪੇਨ 'ਚ ਵੇਖ ਲਓ, ਸਭ ਤੋਂ ਪਹਿਲਾਂ ਜਸਵੰਤ ਸਿੰਘ ਖਾਲੜਾ ਦੇ ਅਮਰ ਰਹੇ ਦੇ ਨਾਅਰੇ ਹੀ ਲੱਗ ਰਹੇ ਆ ਅਤੇ ਉਸ ਤੋਂ ਬਾਅਦ ਅੰਮ੍ਰਿਤਪਾਲ ਨੂੰ ਉਹ ਜਿੰਦਾਬਾਦ ਕਰਦੇ ਆ।
ਹੂੰ ਕਿਆ ਬਾਤ ਹੈ। ਹੂੰ
ਅਤੇ ਮੈਨੂੰ ਜਿਹੜਾ ਮੈਂ ਰਿਣੀ ਹੈ ਇਹ ਸਾਰੇ ਪੰਥ ਦੀ, ਇਹ ਸਾਰੇ ਲੋਕਾਂ ਦੀ, ਕੋਈ ਵੀ ਹੈ ਜਿਹੜਾ ਉੱਚਾ ਨੀਵਾਂ ਕੋਈ ਨਾ ਸਮਝੇ ਆਪਣੇ ਆਪ ਨੂੰ, ਅਤੇ ਮੈਂ ਇੰਨੀ ਰਿਣੀ ਹੈ ਨਾ, ਕਈ ਵਾਰੀ ਮੈਂ ਅੱਖਾਂ ਬੰਦ ਕਰਕੇ ਇਸ ਜਲੌ ਨੂੰ ਵੇਖਦੀ ਹਾਂ ਕਿ ਲੋਕ ਕਿੰਨਾ ਸਤਿਕਾਰ ਦੇ ਰਹੇ ਆ ਅਤੇ ਮੈਂ ਮੈਂ ਤਾਂ ਕਿਵੇਂ ਇਹ ਕਰਜ਼ ਲਾਹੁਣੇ ਆ, ਅਤੇ ਇਹ ਕਰਜ਼ ਮੈਂ ਲਾ ਐਂ ਹੀ ਲਾਹੁਣੇ ਆ ਵੀ ਮੈਂ ਚੰਗੇ ਬੰਦਿਆਂ ਨੂੰ ਅੱਗੇ ਲਿਆਵਾਂ ਅਤੇ ਪੰਜਾਬ ਦੀ ਫਿਜ਼ਾ ਨੂੰ ਬਦਲੀਏ, ਪੰਜਾਬ ਦੀ ਸਿਆਸਤ ਨੂੰ ਬਦਲੀਏ।
ਹੂੰ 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 ਹੂੰ
ਮੈਨੂੰ ਲੱਗਦਾ ਹੈ ਕਿ ਅਸੀਂ ਅਗਲੀ ਆਉਣ ਵਾਲੀ ਜਿਹੜੀ ਸਿਆਸਤ ਹੈ ਨਾ, ਅੰਮ੍ਰਿਤਪਾਲ ਦੇ ਜਿੱਤਣ ਨਾਲ ਸਤਾਈ ਵਾਲੀ ਸਿਆਸਤ ਵਿੱਚ ਵੱਡਾ ਯੋਗਦਾਨ ਸਾਡਾ ਹੋਊਗਾ।
ਤੁਸੀਂ ਮੰਨਦੇ ਹੋ ਕਿ ਜੇਕਰ Amritpal Singh ਜਿੱਤਦਾ, ਜਿਵੇਂ ਤੁਸੀਂ ਕਿਹਾ ਕਿ ਮੈਂ ਕਦੇ ਕਦੇ ਮੈਂ ਸੋਚਦੀ ਹਾਂ ਕਿ ਮੈਂ ਕਿਵੇਂ ਇਹਨਾਂ ਦਾ ਕਰਜ਼ ਉਤਾਰਾਂਗੀ, ਤਾਂ ਜੇਕਰ ਭਾਈ Amritpal Singh ਜਿੱਤਦੇ ਨੇ, ਲੱਗਦਾ ਕਿ ਕਿਤੇ ਨਾ ਕਿਤੇ ਆਪਣੀ ਜਿੱਤ ਵੀ ਉੱਥੇ ਮਹਿਸੂਸ ਕਰੋਗੇ?
ਹਾਂਜੀ, ਨਹੀਂ, ਮੈਂ ਹੁਣ ਇਹ ਕਹਿਣਾ ਨਹੀਂ ਚਾਹੁੰਦੀ, ਇਹ ਐਵੇਂ ਆਪਣੀ ਵਡਿਆਈ ਹੁੰਦੀ ਹੈ।
ਜੀ
ਤੇ ਕਈ ਥਾਵਾਂ ਤੇ ਮੈਨੂੰ ਲੋਕ ਕਹਿੰਦੇ ਆ ਵੀ ਸਾਨੂੰ ਦੋ ਐਮ ਪੀ ਮਿਲਣ ਵਾਲੇ ਆ, ਵੀ ਇੱਕ ਅੰਮ੍ਰਿਤਪਾਲ ਨੂੰ ਅਸੀਂ ਉੱਥੇ ਬਿਠਾਵਾਂਗੇ, ਇੱਕ ਅੰਮ੍ਰਿਤ ਬੀਬੀ ਨੂੰ ਅਸੀਂ ਇੱਥੇ, ਉਹਨਾਂ ਨਾਲ ਰੁੱਝੇ ਰਵਾਂਗੇ, ਉਹਨਾਂ ਨਾਲ ਗੱਲਬਾਤ ਕਰਦੇ ਰਵਾਂਗੇ।
ਜੀ ਜੀ ਹਾਂ ਹੂੰ
ਸਤਿਕਾਰ ਹੈ ਜੀ, ਸਾਰਿਆਂ ਨੂੰ ਇਹ ਮਿਲਦਾ ਨਹੀਂ ਹੈ, ਇਹ ਤੇ ਬਖਸ਼ਿਸ਼ ਹੈ ਪਰਮਾਤਮਾ ਦੀ, ਹੈ ਨਾ।
ਹੂੰ
ਐਮ ਪੀ ਹੋਣਾ ਕੋਈ ਵੱਡੀ ਗੱਲ ਨਹੀਂ ਹੈ ਵੀ ਜੇ ਮੈਨੂੰ ਨਹੀਂ ਉਹ ਮੌਕਾ ਮਿਲਿਆ, ਪਰ ਤੁਹਾਡੇ ਸਾਹਮਣੇ ਜੋ ਸਤਿਕਾਰ ਮੈਨੂੰ ਸੰਗਤ ਦੇ ਰਹੀ ਹੈ, ਉਹ ਕਿਸੇ ਐਮ ਪੀ ਨੂੰ ਮਿਲਦਾ ਨਹੀਂ ਹੈ।
ਹੂੰ ਹੂੰ ਹੂੰ
ਲੋਕੀ ਗਾਲਾਂ ਜ਼ਿਆਦਾ ਕੱਢਦੇ ਆ ਅਤੇ ਬੁਰਾ ਭਲਾ ਜ਼ਿਆਦਾ ਕਹਿੰਦੇ ਆ ਅਤੇ ਉੱਤੋਂ ਉੱਤੋਂ ਕਹਿ ਦਿੰਦੇ ਆ ਵੀ ਆਹ ਸਾਡਾ ਐਮ ਪੀ ਹੈ ਜੀ, ਕਿਵੇਂ।
ਹੂੰ ਬਿਲਕੁਲ ਬਿਲਕੁਲ। ਹੂੰ
ਮੈਂ ਬਿਨਾਂ ਐਮ ਟੀ ਐਮ ਪੀ ਤੋਂ ਹੀ ਮੈਨੂੰ ਬਹੁਤ, ਮੈਂ ਨਿਮਾਣੇ ਸਿੱਖ ਵਜੋਂ ਸੰਗਤ 'ਚ ਰਹਿਣਾ ਚਾਹੁੰਦੀ ਹਾਂ ਅਤੇ ਮੈਨੂੰ ਲੱਗਦਾ ਕਿ ਮੇਰੇ ਲਈ ਇਹੋ ਹੀ ਬਿਹਤਰ ਰਹੂਗਾ।
ਹੂੰ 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 ਇੱਕ ਮੈਂ ਸਵਾਲ ਲੈਣਾ ਚਾਹੂੰਗਾ, ਜਿਵੇਂ ਬਾਈ ਦੀਪ ਸਿੱਧੂ ਸਿੱਧੂ ਹੋਰੀ ਕਹਿੰਦੇ ਹੁੰਦੇ ਸੀ ਕਿ ਕਲਾ ਵਰਤੂਗੀ, ਤਾਂ ਲੱਗਦਾ ਕਿ ਅੱਜ ਉਹ ਚੀਜ਼ ਹੋ ਰਹੀ ਹੈ, ਕਲਾ ਵਰਤ?
ਹਾਂਜੀ ਹਾਂਜੀ, ਇਹ ਇੱਕ ਵਰਤਾਰਾ ਹੈ ਕੁਦਰਤ ਦਾ।
ਹਾਂ
ਜਦੋਂ ਕਹਿੰਦੇ ਕੀੜੀਆਂ ਨੂੰ ਖੰਭ ਲੱਗ ਜਾਣ ਨਾ, ਅਤੇ ਜੁਲ ਜਦੋਂ ਜ਼ੁਲਮ ਦੀ ਅੱਤ ਹੋ ਜੇ, ਫਿਰ ਪਰਮਾਤਮਾ ਕਿਸੇ ਨੂੰ ਕਿਸੇ ਨੂੰ ਭੇਜਦਾ ਵੀ ਲੈ ਵੀ ਤੇਰੀ ਡਿਊਟੀ ਹੈ।
ਹਾਂ ਹਾਂ ਹੂੰ
ਜਦੋਂ ਨਸਲਕੁਸ਼ੀ ਹੋ ਰਹੀ ਸੀ ਅਤੇ ਲਾਸ਼ਾਂ ਦੀਆਂ ਲਾਸ਼ਾਂ ਵਿਛ ਰਹੀਆਂ, ਅਤੇ ਸਰਦਾਰ ਜਸਵੰਤ ਸਿੰਘ ਆ ਗਏ, ਇੰਗਲੈਂਡ ਤੋਂ ਚੱਲ ਕੇ ਆ ਗਏ।
ਹੂੰ ਬਿਲਕੁਲ ਬਿਲਕੁਲ।
ਅਤੇ ਜੇ ਹੁਣ ਅੰਮ੍ਰਿਤਪਾਲ ਡਬਈ ਤੋਂ ਚੱਲ ਕੇ ਆ ਗਏ, ਉਹਨੇ ਪਹਿਲਾਂ ਅੰਮ੍ਰਿਤ ਛਕਿਆ, ਫਿਰ ਛਕਾਇਆ, ਫਿਰ ਵੀਰਾਂ ਕੱਢੀਆਂ।
ਹੂੰ ਹੂੰ
ਉਹ ਕਿਤੇ ਇਲੈਕਸ਼ਨ ਲੜਨ ਥੋੜ੍ਹੀ ਆਇਆ ਇੱਥੇ।
ਹੂੰ
ਇਲੈਕਸ਼ਨ ਤਾਂ ਬਾਅਦ ਦੀ ਮਿੰਟੋ ਮਿੰਟੀ ਫੈਸਲੇ ਕਰਤੇ ਸੰਗਤਾਂ ਨੇ ਅਤੇ ਉਹ ਕੰਪੇਨ 'ਚ ਆ ਗਿਆ।
ਹੂੰ ਹੂੰ
ਅੱਗੇ ਜੋ ਕੁਦਰਤ ਸਾਨੂੰ ਸੱਚਾਈ 'ਤੇ ਚੱਲਣ ਦਾ ਰਾਹ ਦਿਖਾਊਗਾ ਨਾ, ਅਸੀਂ ਉਹਦੇ ਅਨੁਸਾਰ ਹੀ ਚੱਲਣਾ।
ਸਤਾਈ ਦੇ ਵਿੱਚ ਸੋਚਿਆ ਜਾ ਸਕਦਾ ਆ ਸਿੱਖ ਸਿਆਸਤ ਦੇ?
ਸੋਚਿਆ ਕੀ ਲੱਗਦਾ, ਸੋਚ ਲਿਆ,
ਹੂੰ
ਸੋਚਿਆ ਨਹੀਂ, ਸੋਚ ਲਿਆ ਵੀ ਆਪਾਂ ਪੰਜਾਬ ਦੀ ਫਿਜ਼ਾ ਬਦਲਣੀ ਆ।
ਹੂੰ
ਇਹਨਾਂ ਜਿਹੜੇ ਕਿਰਤੀ ਸਿੱਖ ਆ ਜਾਂ ਜਿਹੜੇ ਸਾਡੇ ਨੌਜਵਾਨ ਆ ਜਿਹੜੇ ਨਸ਼ਿਆਂ ਵੱਲ ਜਾ ਰਹੇ ਆ ਜਾਂ ਜਿਹੜੇ ਵਿਦੇਸ਼ ਜਾ ਰਹੇ ਆ ਜਾਂ ਜਿਹੜੇ ਬਹੁਤ ਕਮਿਟਡ ਹੈਗੇ ਆ, ਉਹਨਾਂ ਨੂੰ ਅਸੀਂ ਸਾਰਿਆਂ ਨੂੰ ਕਮਿਟਡ ਨੂੰ ਅੱਗੇ ਲਾ ਲੈਣਾ ਅਤੇ ਦੂਜਿਆਂ ਨੂੰ ਅਸੀਂ ਸੁਧਾਰ ਲੈਣਾ।
ਹੂੰ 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 ਹੂੰ
ਇਹੋ ਹੀ ਸਾਡੀ ਸੋਚ ਹੈ, ਇਹ ਸਾਡੀ।
ਹੂੰ ਹੂੰ
ਪਰਮਾਤਮਾ ਬਖਸ਼ਿਸ਼ ਕਰੇ, ਜ਼ਿੰਦਗੀ ਮਿਲੇ ਸਾਰਿਆਂ ਨੂੰ ਅਤੇ ਅਸੀਂ ਇਸੇ 'ਤੇ ਹੀ ਚੱਲਣਾ।
ਹੂੰ ਜੀ। ਮੈਂ ਬੀਬੀ ਜੀ ਸਮਾਂ ਦਿੱਤਾ, ਸ਼ੁਭਕਾਮਨਾਵਾਂ ਤੁਹਾਡੇ ਆਉਣ ਵਾਲੇ ਸਮੇਂ ਦੇ ਲਈ। ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। Thank you ਜੀ।
ਸੋ ਮੇਰੇ ਨਾਲ ਬੀਬੀ ਖਾਲੜਾ ਜੀ ਹੋਰੀ ਮੇਰੇ ਨਾਲ ਸੀ। ਤੁਸੀਂ ਜੁੜੇ ਰਹੋ rmb television ਦੇ ਨਾਲ। ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।